ਇਹ ਸਾਡੇ ਬੱਚੇ ਹੈ, ਇਹ ਕਿਸੇ ਦੇ ਬੱਚੇ ਨਹੀਂ ਹੈ, ਸਾਡੀ ਜ਼ਿੰਮੇਵਾਰੀ ਹੈ। ਔਰ ਮੈਂ ਡੀਸੀ ਸਾਹਿਬ ਨੂੰ ਹਦਾਇਤ ਕੀਤੀ ਹੈ ਕਿ ਸਾਰੇ ਸਕੂਲਾਂ ਨੂੰ ਬੁਲਾ ਕੇ ਇਹ ਕਹੋ ਵੀ ਇੱਕ ਤਾਂ ਸਾਰੀਆਂ ਬੱਸਾਂ ਦੇ ਸਪੀਡ ਗਵਰਨਰ ਹੁੰਦੇ ਆ ਔਰ ਜਿਹੜੇ ਕੈਪੈਸਿਟੀ ਤੋਂ ਵੱਧ ਬੱਚੇ ਭਾਵੇਂ ਆਟੋ ਦੇ ਵਿੱਚ ਹੈ, ਭਾਵੇਂ ਬੱਸ ਦੇ ਵਿੱਚ ਹੈ, ਉਹ ਬਰਦਾਸ਼ਤ ਨਹੀਂ ਕੀਤੇ ਜਾਣਗੇ। ਅਸੀਂ ਬੱਚਿਆਂ ਦੀ ਜਾਨਾਂ ਨਾਲ ਖਿਲਵਾੜ ਨਹੀਂ ਕਰਨਾ ਕਦੇ ਵੀ ਨਹੀਂ। ਸੋ ਅੱਜ ਮੈਂ ਡੀਸੀ ਸਾਹਿਬ ਦਾ ਧੰਨਵਾਦੀ ਹਾਂ, ਉਹ ਵੀ ਇਸ ਲਈ ਬਹੁਤ ਸੈਂਸਿਟਿਵ ਹੈ ਔਰ ਮੈਂ ਪੁਲਿਸ ਨੂੰ ਵੀ ਇਹਦੇ ਬਾਰੇ ਹਦਾਇਤ ਕੀਤੀ ਹੈ ਤੇ ਬਖਸ਼ਣਾ ਨਹੀਂ ਕਿਸੇ ਨੂੰ। ਆਹ ਬਸ ਇੱਕ ਦੋ ਦਿਨਾਂ ਵਾਰਨਿੰਗ ਹੈ ਇਹਨਾਂ ਨੂੰ, ਸਕੂਲ ਨੂੰ ਨੋਟਿਸ ਜਾ ਰਿਹਾ ਉਹਦਾ। ਇਹ ਸਾਡੇ ਬੱਚੇ ਹੈ, ਇਹ ਕਿਸੇ ਦੇ ਬੱਚੇ ਨਹੀਂ ਹੈ, ਸਾਡੀ ਜ਼ਿੰਮੇਵਾਰੀ ਹੈ। ਔਰ ਮੈਂ ਡੀਸੀ ਸਾਹਿਬ ਨੂੰ ਹਦਾਇਤ ਕੀਤੀ ਹੈ ਕਿ ਸਾਰੇ ਸਕੂਲਾਂ ਨੂੰ ਬੁਲਾ ਕੇ ਇਹ ਕਹੋ ਵੀ ਇੱਕ ਤਾਂ ਸਾਰੀਆਂ ਬੱਸਾਂ ਦੇ ਸਪੀਡ ਗਵਰਨਰ ਹੁੰਦੇ ਆ ਔਰ ਜਿਹੜੇ ਕੈਪੈਸਿਟੀ ਤੋਂ ਵੱਧ ਬੱਚੇ ਭਾਵੇਂ ਆਟੋ ਦੇ ਵਿੱਚ ਹੈ, ਭਾਵੇਂ ਬੱਸ ਦੇ ਵਿੱਚ ਹੈ, ਉਹ ਬਰਦਾਸ਼ਤ ਨਹੀਂ ਕੀਤੇ ਜਾਣਗੇ। ਅਸੀਂ ਬੱਚਿਆਂ ਦੀ ਜਾਨਾਂ ਨਾਲ ਖਿਲਵਾੜ ਨਹੀਂ ਕਰਨਾ ਕਦੇ ਵੀ ਨਹੀਂ। ਸੋ ਅੱਜ ਮੈਂ ਡੀਸੀ ਸਾਹਿਬ ਦਾ ਧੰਨਵਾਦੀ ਹਾਂ, ਉਹ ਵੀ ਇਸ ਲਈ ਬਹੁਤ ਸੈਂਸਿਟਿਵ ਹੈ ਔਰ ਮੈਂ ਪੁਲਿਸ ਨੂੰ ਵੀ ਇਹਦੇ ਬਾਰੇ ਹਦਾਇਤ ਕੀਤੀ ਹੈ ਤੇ ਬਖਸ਼ਣਾ ਨਹੀਂ ਕਿਸੇ ਨੂੰ। ਆਹ ਬਸ ਇੱਕ ਦੋ ਦਿਨਾਂ ਵਾਰਨਿੰਗ ਹੈ ਇਹਨਾਂ ਨੂੰ, ਸਕੂਲ ਨੂੰ ਨੋਟਿਸ ਜਾ ਰਿਹਾ ਉਹਦਾ। ਇਹ ਸਾਡੇ ਬੱਚੇ ਹੈ, ਇਹ ਕਿਸੇ ਦੇ ਬੱਚੇ ਨਹੀਂ ਹੈ, ਸਾਡੀ ਜ਼ਿੰਮੇਵਾਰੀ ਹੈ। ਔਰ ਮੈਂ ਡੀਸੀ ਸਾਹਿਬ ਨੂੰ ਹਦਾਇਤ ਕੀਤੀ ਹੈ ਕਿ ਸਾਰੇ ਸਕੂਲਾਂ ਨੂੰ ਬੁਲਾ ਕੇ ਇਹ ਕਹੋ ਵੀ ਇੱਕ ਤਾਂ ਸਾਰੀਆਂ ਬੱਸਾਂ ਦੇ ਸਪੀਡ ਗਵਰਨਰ ਹੁੰਦੇ ਆ ਔਰ ਜਿਹੜੇ ਕੈਪੈਸਿਟੀ ਤੋਂ ਵੱਧ ਬੱਚੇ ਭਾਵੇਂ ਆਟੋ ਦੇ ਵਿੱਚ ਹੈ, ਭਾਵੇਂ ਬੱਸ ਦੇ ਵਿੱਚ ਹੈ, ਉਹ ਬਰਦਾਸ਼ਤ ਨਹੀਂ ਕੀਤੇ ਜਾਣਗੇ। ਅਸੀਂ ਬੱਚਿਆਂ ਦੀ ਜਾਨਾਂ ਨਾਲ ਖਿਲਵਾੜ ਨਹੀਂ ਕਰਨਾ ਕਦੇ ਵੀ ਨਹੀਂ। ਸੋ ਅੱਜ ਮੈਂ ਡੀਸੀ ਸਾਹਿਬ ਦਾ ਧੰਨਵਾਦੀ ਹਾਂ, ਉਹ ਵੀ ਇਸ ਲਈ ਬਹੁਤ ਸੈਂਸਿਟਿਵ ਹੈ ਔਰ ਮੈਂ ਪੁਲਿਸ ਨੂੰ ਵੀ ਇਹਦੇ ਬਾਰੇ ਹਦਾਇਤ ਕੀਤੀ ਹੈ ਤੇ ਬਖਸ਼ਣਾ ਨਹੀਂ ਕਿਸੇ ਨੂੰ। ਆਹ ਬਸ ਇੱਕ ਦੋ ਦਿਨਾਂ ਵਾਰਨਿੰਗ ਹੈ ਇਹਨਾਂ ਨੂੰ, ਸਕੂਲ ਨੂੰ ਨੋਟਿਸ ਜਾ ਰਿਹਾ ਉਹਦਾ। ਇਹ ਸਾਡੇ ਬੱਚੇ ਹੈ, ਇਹ ਕਿਸੇ ਦੇ ਬੱਚੇ ਨਹੀਂ ਹੈ, ਸਾਡੀ ਜ਼ਿੰਮੇਵਾਰੀ ਹੈ। ਔਰ ਮੈਂ ਡੀਸੀ ਸਾਹਿਬ ਨੂੰ ਹਦਾਇਤ ਕੀਤੀ ਹੈ ਕਿ ਸਾਰੇ ਸਕੂਲਾਂ ਨੂੰ ਬੁਲਾ ਕੇ ਇਹ ਕਹੋ ਵੀ ਇੱਕ ਤਾਂ ਸਾਰੀਆਂ ਬੱਸਾਂ ਦੇ ਸਪੀਡ ਗਵਰਨਰ ਹੁੰਦੇ ਆ ਔਰ ਜਿਹੜੇ ਕੈਪੈਸਿਟੀ ਤੋਂ ਵੱਧ ਬੱਚੇ ਭਾਵੇਂ ਆਟੋ ਦੇ ਵਿੱਚ ਹੈ, ਭਾਵੇਂ ਬੱਸ ਦੇ ਵਿੱਚ ਹੈ, ਉਹ ਬਰਦਾਸ਼ਤ ਨਹੀਂ ਕੀਤੇ ਜਾਣਗੇ। ਅਸੀਂ ਬੱਚਿਆਂ ਦੀ ਜਾਨਾਂ ਨਾਲ ਖਿਲਵਾੜ ਨਹੀਂ ਕਰਨਾ ਕਦੇ ਵੀ ਨਹੀਂ। ਸੋ ਅੱਜ ਮੈਂ ਡੀਸੀ ਸਾਹਿਬ ਦਾ ਧੰਨਵਾਦੀ ਹਾਂ, ਉਹ ਵੀ ਇਸ ਲਈ ਬਹੁਤ ਸੈਂਸਿਟਿਵ ਹੈ ਔਰ ਮੈਂ ਪੁਲਿਸ ਨੂੰ ਵੀ ਇਹਦੇ ਬਾਰੇ ਹਦਾਇਤ ਕੀਤੀ ਹੈ ਤੇ ਬਖਸ਼ਣਾ ਨਹੀਂ ਕਿਸੇ ਨੂੰ। ਆਹ ਬਸ ਇੱਕ ਦੋ ਦਿਨਾਂ ਵਾਰਨਿੰਗ ਹੈ ਇਹਨਾਂ ਨੂੰ, ਸਕੂਲ ਨੂੰ ਨੋਟਿਸ ਜਾ ਰਿਹਾ ਉਹਦਾ। ਇਹ ਸਾਡੇ ਬੱਚੇ ਹੈ, ਇਹ ਕਿਸੇ ਦੇ ਬੱਚੇ ਨਹੀਂ ਹੈ, ਸਾਡੀ ਜ਼ਿੰਮੇਵਾਰੀ ਹੈ। ਔਰ ਮੈਂ ਡੀਸੀ ਸਾਹਿਬ ਨੂੰ ਹਦਾਇਤ ਕੀਤੀ ਹੈ ਕਿ ਸਾਰੇ ਸਕੂਲਾਂ ਨੂੰ ਬੁਲਾ ਕੇ ਇਹ ਕਹੋ ਵੀ ਇੱਕ ਤਾਂ ਸਾਰੀਆਂ ਬੱਸਾਂ ਦੇ ਸਪੀਡ ਗਵਰਨਰ ਹੁੰਦੇ ਆ ਔਰ ਜਿਹੜੇ ਕੈਪੈਸਿਟੀ ਤੋਂ ਵੱਧ ਬੱਚੇ ਭਾਵੇਂ ਆਟੋ ਦੇ ਵਿੱਚ ਹੈ, ਭਾਵੇਂ ਬੱਸ ਦੇ ਵਿੱਚ ਹੈ, ਉਹ ਬਰਦਾਸ਼ਤ ਨਹੀਂ ਕੀਤੇ ਜਾਣਗੇ। ਅਸੀਂ ਬੱਚਿਆਂ ਦੀ ਜਾਨਾਂ ਨਾਲ ਖਿਲਵਾੜ ਨਹੀਂ ਕਰਨਾ ਕਦੇ ਵੀ ਨਹੀਂ। ਸੋ ਅੱਜ ਮੈਂ ਡੀਸੀ ਸਾਹਿਬ ਦਾ ਧੰਨਵਾਦੀ ਹਾਂ, ਉਹ ਵੀ ਇਸ ਲਈ ਬਹੁਤ ਸੈਂਸਿਟਿਵ ਹੈ ਔਰ ਮੈਂ ਪੁਲਿਸ ਨੂੰ ਵੀ ਇਹਦੇ ਬਾਰੇ ਹਦਾਇਤ ਕੀਤੀ ਹੈ ਤੇ ਬਖਸ਼ਣਾ ਨਹੀਂ ਕਿਸੇ ਨੂੰ। ਆਹ ਬਸ ਇੱਕ ਦੋ ਦਿਨਾਂ ਵਾਰਨਿੰਗ ਹੈ ਇਹਨਾਂ ਨੂੰ, ਸਕੂਲ ਨੂੰ ਨੋਟਿਸ ਜਾ ਰਿਹਾ ਉਹਦਾ। ਇਹ ਸਾਡੇ ਬੱਚੇ ਹੈ, ਇਹ ਕਿਸੇ ਦੇ ਬੱਚੇ ਨਹੀਂ ਹੈ, ਸਾਡੀ ਜ਼ਿੰਮੇਵਾਰੀ ਹੈ। ਔਰ ਮੈਂ ਡੀਸੀ ਸਾਹਿਬ ਨੂੰ ਹਦਾਇਤ ਕੀਤੀ ਹੈ ਕਿ ਸਾਰੇ ਸਕੂਲਾਂ ਨੂੰ ਬੁਲਾ ਕੇ ਇਹ ਕਹੋ ਵੀ ਇੱਕ ਤਾਂ ਸਾਰੀਆਂ ਬੱਸਾਂ ਦੇ ਸਪੀਡ ਗਵਰਨਰ ਹੁੰਦੇ ਆ ਔਰ ਜਿਹੜੇ ਕੈਪੈਸਿਟੀ ਤੋਂ ਵੱਧ ਬੱਚੇ ਭਾਵੇਂ ਆਟੋ ਦੇ ਵਿੱਚ ਹੈ, ਭਾਵੇਂ ਬੱਸ ਦੇ ਵਿੱਚ ਹੈ, ਉਹ ਬਰਦਾਸ਼ਤ ਨਹੀਂ ਕੀਤੇ ਜਾਣਗੇ।
ਅਸੀਂ ਬੱਚਿਆਂ ਦੀ ਜਾਨਾਂ ਨਾਲ ਖਿਲਵਾੜ ਨਹੀਂ ਕਰਨਾ ਕਦੇ ਵੀ ਨਹੀਂ। ਸੋ ਅੱਜ ਮੈਂ ਡੀ ਸਾਹਿਬ ਦਾ ਧੰਨਵਾਦੀ ਹਾਂ, ਉਹ ਵੀ ਇਸ ਲਈ ਬਹੁਤ ਸੈਂਸਿਟਿਵ ਹੈ ਔਰ ਮੈਂ ਪੁਲਿਸ ਨੂੰ ਵੀ ਇਹਦੇ ਬਾਰੇ ਹਦਾਇਤ ਕੀਤੀ ਹੈ ਤੇ ਬਖਸ਼ਣਾ ਨਹੀਂ ਕਿਸੇ ਨੂੰ। ਆ ਬਸ ਇੱਕ ਦੋ ਦਿਨਾਂ ਵਾਰਨਿੰਗ ਹੈ ਇਹਨਾਂ ਨੂੰ, ਸਕੂਲ ਨੂੰ ਨੋਟਿਸ ਜਾ ਰਿਹਾ ਉਹਦਾ।